ਹਾਲਾਤ ਤੁਸੀਂ ਆ ਦੇਖ ਸਕਦੇ ਹੋ, ਇਸ ਉਹਨੂੰ ਕੁੱਟ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣ ਗਏ ਆ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਲਓ ਇਸ ਬੰਦੇ ਨੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਵੀ ਉਹਨੇ। ਦੇਖ ਸਕਦੇ ਹੋ ਹਾਲਾਤ, ਇਸ ਬੰਦੇ ਨੇ ਕਿਹੜਾ ਚਿੱਟਾ ਦਾੜ੍ਹਾ ਲਾਹ ਦਿੱਤਾ ਗਿਆ। ਦੇਖ ਸਕਦੇ 13 ਸਾਲ ਦੀ ਲੜਕੀ ਮਾਰ ਦਿੱਤੀ ਗਈ ਇਸ ਲੜਕੇ ਵੱਲੋਂ, ਯੁਵਕ ਵੱਲੋਂ।
ਮੁਰਦਾਬਾਦ!
ਕੀ ਦੇਖੋ ਜੀ, ਤੁਹਾਡੇ ਬੰਦੇ ਨੂੰ ਕੀ ਕਰਨਾ ਚਾਹੀਦਾ ਕਿ ਇਸ ਬੰਦੇ ਨੇ ਗਲਤ ਕੰਮ ਕਰ ਦਿੱਤਾ ਗਿਆ। ਤੁਸੀਂ ਇਹ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਸ ਯੁਵਕ ਵੱਲੋਂ ਕਿਹੜਾ 13 ਸਾਲ ਦੀ ਲੜਕੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਮਾਰ ਦਿੱਤਾ ਗਿਆ। ਦੇਖ ਸਕਦੇ ਹੋ ਹਾਲਾਤ, ਇਹ ਸਾਰੀ ਕਮੀ ਲੋਕਾਂ ਦਾ ਕਹਿਣਾ ਨਾ ਪ੍ਰਸ਼ਾਸਨ ਦੀ ਗਲਤੀ ਨਾਲ ਸਾਰਾ ਕੁਝ ਹੋਇਆ। ਹਾਂਜੀ, ਇਹ ਪ੍ਰਸ਼ਾਸਨ ਪਹਿਲਾਂ ਦੇਖ ਲੈਂਦਾ, ਇੰਨਾ ਕੁਝ ਨਾ ਹੁੰਦਾ ਜੀ।
ਜਿਹਨੇ ਹਰਕਤ ਕੀਤੀ।
ਤੁਸੀਂ ਇਹ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਭਾਈ, ਕੀ ਗੱਲ ਕੀ ਹੋਈ ਹੈ? ਕੀ ਗੱਲ ਕੀ ਹੋਈ?
ਭਾਈ ਦੀ ਕੁੜੀ ਮਾਰਤੀ ਨੇ।
ਕਿੰਨੇ, ਕਿੰਨੇ?
ਉਹ ਮਰੀ ਵੀ, ਉਹ ਦੇਖੋਗੇ ਅੰਦਰ।
ਓਏ ਹੋਏ। ਅੱਛਾ ਜੀ, ਅੱਛਾ ਜੀ।
ਉਹਦੀ ਮਿਸਿਜ਼ ਦੀ ਕੁੜੀ ਆ, ਲੁਧਿਆਣੇ ਆਪਣੇ ਪੇਕੇ ਗਏ ਹੈ।
ਅੱਛਾ ਜੀ।
ਬਸ ਉਹ ਕੁੜੀਆਂ ਨੂੰ ਬੁਲਾਣਾ, ਬਸ ਪਤਾ ਨਹੀਂ ਅੰਦਰ ਪੁੱਛਣ ਕੀ, ਬਾਹਰ ਨਹੀਂ ਆਏ।
ਕਿੰਨੇ ਕੀਤਾ, ਕਿੰਨੇ ਗਲਤ ਕੰਮ, ਕੌਣ ਹੈ?
ਉਹਦੇ ਹਸਬੰਡ।
ਉਹ ਕਿੱਥੇ ਨੇ?
ਉਹੀ ਜਿਨ੍ਹਾਂ ਨੂੰ ਉਹ ਕੁੱਟ ਰਹੇ ਆ।
ਪਰੇ ਹੋ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ।
ਮੇਰੇ ਘਰ ਦੇ ਨਾਲ ਘਰ ਇਹਨਾਂ ਦਾ ਘਰ ਹੈ ਜੀ। ਤੇ ਮੈਂ ਨਾ ਇਹ ਇਨਕੁਆਇਰੀ ਕਰਕੇ ਚਲੇ ਗਏ।
ਅੱਛਾ ਜੀ।
ਠੀਕ ਹੈ ਜੀ, ਬਾਅਦ ਚ ਆ ਬੰਦੇ ਇਕੱਠੇ ਕੀਤੇ ਸਾਰੇ ਮਹੱਲੇ ਦੇ, ਤੇ ਮੈਂ ਫਿਰ ਧੱਕੇ ਨਾਲ ਅੰਦਰ ਵੜਿਆ ਵਾਂ। ਠੀਕ ਹੈ ਜੀ, ਮੈਂ ਜੋ ਬੂਹਾ ਖੋਲ੍ਹਿਆ ਤੇ ਕੁੜੀ ਦੀ ਲਾਸ਼ ਅੰਦਰ ਪਈ ਸੀ।
ਅੱਛਾ।
ਅੰਦਰ ਸੀ, ਨਾਲ ਫੜ ਲਿਆ। ਕਿੰਨੇ ਵਜੇ ਦੀ ਗੱਲ ਹੈ ਇਹ? ਇਹ ਤਾਂ ਭਾਈ 4:30 ਵਜੇ ਦੀ ਆ। ਅੱਛਾ।
ਇੱਕ ਮਿੰਟ, ਇੱਕ ਮਿੰਟ।
ਹਾਂ, ਬਿਲਕੁਲ ਸਾਡੇ ਗੁਆਂਢੀ ਹੈ ਭਾਈ। ਤੁਹਾਡੇ ਗੁਆਂਢੀ ਆ।
ਭਾਈ, ਬੱਚੀ ਕਿਹਦੀ ਸੀਗੀ ਭਾਈ?
ਕਿੱਦਾਂ ਦੇ ਹਾਲਾਤ ਦੇਖ ਰਹੇ ਹੋ ਭਾਈ?
ਬੱਚੀ ਉਹ ਭਾਈ ਨਾਲ ਦੇ ਘਰ ਦੀ ਸੀ।
ਨਾਲ ਦੇ ਘਰ ਦੀ ਸੀ।
ਪਰ ਹਾਲਾਤ ਦੇਖੋ ਭਾਈ, ਇਨਸਾਨੀਅਤ ਤੌਰ ਤੇ।
ਤੇ ਕਿੰਨੀ ਉਮਰ ਕਿੰਨੀ ਬੱਚੇ ਦੀ?
13 ਸਾਲ ਕੁੜੀ ਦੀ।
ਭਾਜੀ, ਇੰਨੀ ਸ਼ਰਮਨਾਕ ਹਰਕਤ ਕੀਤੀ ਗਈ ਹੈ।
ਇਹ ਭਾਜੀ, ਇਹ ਪੁਲਿਸ ਵੀ ਨਾਲ ਰਹੀ ਸੀ, ਪੁਲਿਸ ਨੇ ਨਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਗਾ।